ਜੇ ਜੇ ਪੁਲਿਸ ਵੱਲੋਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਬਹੁਤ ਹੀ ਜਿਹੜੀ ਐਕਟੀਵਿਟੀ ਸਾਡੀ ਵਧਾਈ ਹੋਈ ਸੀ ਤੇ ਪਿਛਲੇ ਦਿਨਾਂ 'ਚ ਜੇ ਕੁਝ ਚੋਰੀਆਂ ਹੋਈਆਂ ਉਹ ਚੋਰਾਂ ਨੇ ਸਾਨੂੰ ਥੋੜਾ ਜਿਹਾ ਹੋਰ ਐਕਟਿਵੇਟ ਕੀਤਾ ਭਜਾਇਆ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਚੋਰਾਂ ਨੂੰ ਹੁਣ ਅੱਗੇ ਲਾ ਲਿਆ ਸੀ ਪੂਰਾ ਚੰਗੀ ਤਰ੍ਹਾਂ ਤੇ ਉਹਦੇ ਵਿੱਚ ਅਸੀਂ ਇੱਕ ਮੁਕਤਬਾ ਨੰਬਰ 45 ਦੇ ਵਿੱਚ ਪੰਜ ਜਣਿਆਂ ਨੂੰ ਗ੍ਰਿਫਤਾਰ ਕਰਕੇ ਤਿੰਨ ਮੋਟਰਸਾਈਕਲ ਚਾਰ LED ਇੱਕ ਸਿਲੰਡਰ ਦੋ ਇਨਵਰਟਰ ਤੇ ਹੋਰ ਜਿਹੜਾ ਚੋਰੀ ਦਾ ਸਮਾਨ ਕਾਫੀ ਬਰਾਮਦ ਕੀਤਾ ਹੈ ਐਵੇਂ ਇੱਕ ਮੁਕਦਮਾ ਨੰਬਰ ਦੇ ਵਿੱਚ ਚਾਰ ਮੋਟਰਸਾਈਕਲ ਚੋਰੀ ਦੇ ਤੇ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਤੀਸਰੇ ਮੁਕਦਮੇ ਦੇ ਵਿੱਚ ਦੋ ਐਕਟਿਵ ਆ ਜਿਹੜੇ ਚੋਰੀ ਦੇ ਸੀ ਉਹ ਬਰਾਮਦ ਕੀਤੇ ਆ ਤੇ ਇੱਕ ਚੌਥੇ ਮੁਕਦਮੇ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਲਖਵਿੰਦਰ ਤੇ ਰਣਜੀਤ ਨੂੰ ਤਿੰਨ ਮੋਟਰਸਾਈਕਲ 18 ਮੋਬਾਈਲ ਫੋਨ ਜਿਹੜੇ ਉਹਨਾਂ ਨੇ ਸਨੈਚ ਕੀਤੇ ਸੀ ਸਨੈਚਰ ਆ ਇਹ ਉਸ ਉਹ ਉਹਨਾਂ ਤੋਂ ਬਰਾਮਦ ਕੀਤੇ ਆ ਇਵੇਂ ਹੀ ਇੱਕ ਮਕਦਮਾ ਨੰਬਰ 3 ਦੇ ਵਿੱਚ ਸੌਰਵ ਤੇ ਰਵੀ ਇਹ ਵਾਸੀ ਬਸਤੀ ਆਵਾਦੇ ਆ ਇਹਨਾਂ ਤੋਂ ਦੋ ਸੈੱਟ ਵਾਲੀਆਂ ਸੋਨਾ ਇੱਕ ਹਾਰ ਸੋਨੇ ਦਾ ਤੇ ਇਵੇਂ ਹੀ ਇੱਕ ਸੈੱਟ ਪਜੇਬਾਂ ਤੇ 1.5 ਲੱਖ ਕੈਸ਼ ਇਹਦੇ ਤੋਂ ਬਰਾਮਦ ਕੀਤਾ ਇਹਨਾਂ ਤੋਂ ਚੋਰੀ ਦਾ ਜਿਹੜੇ ਇਹਨਾਂ ਨੇ ਆ ਜਿਹੜੇ ਸ਼ਟਰ ਚੋਰੀ ਜਾਂ ਘਰ ਦੇ ਵਿੱਚ ਚੋਰੀ ਕੀਤੇ ਹੋਏ ਸੀ ਇਵੇਂ ਮਕਦਮਾ ਨੰਬਰ 23 ਆ ਉਹ ਵਿਕਾਸ ਉਰਫ ਆਕਾਸ਼ ਸਨਮ ਮੋਹਨ ਸਾਜਨ ਇਹੇ ਗ੍ਰਿਫਤਾਰ ਕਰਕੇ 16 ਮੋਟਰਸਾਈਕਲ ਠਾੜੇ ਕੈਂਟ ਦੇ ਵਿੱਚ ਇਹਨਾਂ ਤੋਂ ਬਰਾਮਦ ਹੋਏ ਚੋਰੀ ਦੇ ਤੇ ਇੱਕ ਸਿਲੰਡਰ ਇੱਕ ਵਾਸ਼ਿੰਗ ਮਸ਼ੀਨ ਤਿੰਨ ਮੋਟਰਸਾਈਕਲ ਇੱਕ ਮਕਦਮਾ ਨੰਬਰ 18 ਦੇ ਵਿੱਚ ਅਮਨਦੀਪ ਤੇ ਅਬਦੁੱਲ ਉਰਫ ਅਲੀ ਅਬੀਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਤਿੰਨ ਮੋਟਰਸਾਈਕਲ ਤੇ 15 ਜਿਹੜੇ ਸਨੈਚ ਕੀਤੇ ਵਿੱਚ ਚੋਰੀ ਦੇ ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ ਇਵੇਂ ਮੈਂ ਤੁਹਾਨੂੰ ਟੋਟਲ ਦੱਸਣਾ ਚਾਹਣਾ ਹੈ ਵੀ 7 ਮੁਕਦਮੇ ਦਰਜ ਕਰਕੇ 21 ਬੰਦੇ ਜਿਹੜੇ ਇਹ ਚੋਰ ਐ ਤੇ ਸਟ੍ਰੈਚਰ ਐ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਮਿਲੀ ਐ ਤੇ ਇਹਨਾਂ ਕੋਲੋਂ 29 ਮੋਟਰਸਾਈਕਲ ਆ ਸਾਰੇ ਖੜੇ ਦੋ ਐਕਟਿਵਾ 33 ਮੋਬਾਈਲ ਫੋਨ ਸੋਨਾ ਚਾਂਦੀ ਦੇ ਗਹਿਣੇ 1.5 ਲੱਖ ਕੈਸ਼ 4 LED ਦੋ ਸਿਲੰਡਰ ਦੋ ਇਨਵਰਟਰ ਸੈੱਟ ਵਾਸ਼ਿੰਗ ਮਸ਼ੀਨ ਕਰਿਆਨੇ ਦਾ ਸਮਾਨ ਹਰ ਤਰ੍ਹਾਂ ਦਾ ਕਰਿਆਨੇ ਦਾ ਸਮਾਨ ਇੱਥੇ ਇਹ ਵੀ ਦੱਸਣਯੋਗ ਐ ਜਿਹੜਾ ਬੰਦਾ ਇਹਨਾਂ ਤੋਂ ਸਮਾਨ ਖਰੀਦਦਾ ਸੀ ਉਹ ਵੀ ਗ੍ਰਿਫਤਾਰ ਕਰ ਲਿਆ ਤੇ ਇੱਕ 60 ਗੁੰਮ ਹੋਏ ਜਿਹੜੇ ਮੋਬਾਈਲ ਵੀ ਆ ਜਿਹੜੇ ਸਾਡੀ ਟੀਮ ਨੇ ਟੈਕਨੀਕਲ ਟੀਮ ਨੇ ਉਹ ਵੀ ਅਸੀਂ ਬਰਾਮਦ ਕੀਤੇ ਆ ਜਿਹੜੇ ਉਹਨਾਂ ਦੇ ਓਨਰਸ ਨੂੰ ਅਸੀਂ ਜਲਦੀ ਇਹ ਸਾਰੇ ਉਹਨਾਂ ਨੂੰ ਵਾਪਸ ਕਰ ਦਾਂਗੇ ਜਿਹੜੇ ਮਿਸਿੰਗ ਮੋਬਾਈਲਸ ਵੀ ਗੁੰਮ ਹੋਏ ਜਾਂ ਸਨੈਚਡ ਮੋਬਾਈਲ ਇਹ ਕਿੰਨੇ ਕੇਸ ਜਿਹੜੇ ਇਹਦੇ ਵਿੱਚ ਸੁਲਝਾ ਲਏ ਗਏ ਨੇ ਜੀ ਕਿੰਨੇ ਕੇਸ ਜਿਹੜੇ ਇਹਦੇ ਵਿੱਚ ਅਸੀਂ ਜਿਹੜੇ ਤਾਜ਼ੇ ਪੰਜ ਤਾਂ ਜਿਹੜੇ ਸ਼ਟਰ ਤੋੜੇ ਸੀਗੇ ਉਹ ਉਹ ਕੇਸ ਕਲੀਅਰ ਹੋ ਗਏ ਆ ਤੇ ਇਸੇ ਤਰ੍ਹਾਂ ਹੋਰ ਮਤਲਬ ਜਿਹੜੇ 15 ਮੋਬਾਈਲ ਸਨੇਚਿੰਗ ਦੇ ਕੇਸਸ ਐਵੇਂ ਚੋਰੀ ਦੇ ਕੇਸਸ ਆ ਜਿਹੜੇ ਘਰ ਦੀ ਚੋਰੀ ਦਾ ਕੇਸ ਤੇ ਇਹ ਸਾਨੂੰ 21 ਬੰਦੇ ਜਿਹੜੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕੀਤੇ ਆ ਜਿਹਦੇ ਨਾਲ ਆਹ ਇੰਨਾ ਸਾਰੀ ਜਿਹੜਾ ਚੋਰੀ ਦਾ ਸਮਾਨ ਬਰਾਮਦ ਹੋਇਆ ਚੋਰੀ ਦੇ ਵਹੀਕਲਸ ਬਰਾਮਦ ਹੋਏ ਆ ਸਨੇਚ ਕੀਤੇ ਹੋਏ ਮੋਬਾਈਲ ਜਿਹੜੇ ਬਰਾਮਦ ਹੋਏ ਆ ਚੋਰੀਆਂ ਸਮਾਨ ਖਰੀਦਣ ਵਾਲੇ ਕਿੰਨੇ ਬੰਦੇ ਰੈਸਟੇ ਉਹ ਹਜੇ ਤੱਕ ਇੱਕ ਹੀ ਤਾਂ ਜੀ ਬਾਕੀ ਜਿਵੇਂ ਜਿਵੇਂ ਅੱਗੇ ਉਹਨਾਂ ਦੀ ਪੁੱਛਗਿੱਛ ਤੇ ਆਊਗਾ ਅਸੀਂ ਹੋਰ ਤਾਂ ਵੰਡੀ ਠੱਲ ਪੈ ਗਈ ਫਰੋਖ ਪਰਚ ਉਹ ਜਿਹੜਾ ਦੁਕਾਨਦਾਰ ਹੈ ਜੀ ਜਿਹੜਾ ਸਰ ਮੈਂ ਸੁਣਿਆ ਜੀ ਉਹ ਦੁਕਾਨਦਾਰ ਜਿਹੜਾ ਸੀ ਉਹ ਖੁਦ ਵੀ ਕਰ ਰਿਹਾ ਸੀ ਵੀ ਅਸੀਂ ਪੁਲਿਸ ਖਿਲਾਫ 7 ਤਰੀਕ ਨੂੰ ਜਿਹੜਾ ਉਹ ਜਾਵਾਂਗੇ ਜੀ ਧਰਨਾ ਲਾਵਾਂਗੇ ਜੀ ਉਹ ਖੁਦ ਵੀ ਕਰ ਰਿਹਾ ਸੀ ਇਹ ਚੀਜ਼ ਤੇ ਉਹਦੇ ਕੋਲੋਂ ਚੋਰੀ ਦਾ ਫੋਨ ਫੜਿਆ ਵੀ ਗਿਆ ਜੀ ਮੈਂ ਤੁਹਾਨੂੰ ਇਹ ਦੱਸਦਾ ਵੀ ਕਈ ਵਾਰ ਇਹ ਵੀ ਦੇਖਿਆ ਜਾਂਦਾ ਜਿਹੜਾ ਕ੍ਰਾਈਮ ਕਰਨ ਵਾਲਾ ਬੰਦਾ ਹੈ ਨਾ ਉਹ ਕ੍ਰਾਈਮ ਸੀਨ ਤੇ ਤੁਹਾਨੂੰ ਆਮ ਹੀ ਉਸ ਤੋਂ ਕ੍ਰਾਈਮ ਕਰਨ ਤੋਂ ਬਾਅਦ ਜਦੋਂ ਪੁਲਿਸ ਆਉਂਦੀ ਹੈ ਉੱਥੇ ਮਿਲ ਜਾਂਦਾ ਸਰ ਵਪਾਰੀ ਜਿਹੜੇ ਆਏ ਸੀ ਅੱਜ ਉਹਨਾਂ ਨਾਲ ਮੀਟਿੰਗ ਕੀਤੀ ਗਈ ਕੀ ਹੋਇਆ ਨਹੀਂ ਬਿਲਕੁਲ ਜੀ ਦੇ ਆਰ ਫੁਲੀ ਸੈਟੀਸਫਾਈਡ ਸਾਰੇ ਜੜਾ ਨੂੰ ਜਿਹੜਾ ਪੁਲਿਸ ਦੀ ਐਕਸ਼ਨ ਦਾ ਜਿਹੜਾ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਵੀ ਕੀ ਪੁਲਿਸ ਨੇ ਆਹਨਾਂ ਨੂੰ ਫੜਨ ਦੇ ਵਿੱਚ ਕੀ ਐਕਸ਼ਨ ਕੀਤਾ ਤੇ ਪ੍ਰिवेंट ਜਿਹੜਾ ਪ੍ਰिवेंट ਕਰਨ ਵਾਸਤੇ ਜਿਹੜਾ ਅਸੀਂ ਪੈਟਰੋਲਿੰਗ ਪਾਰਟੀਆਂ ਤੇ ਹੋਰ ਜਿਹੜੀ ਪੁਲਿਸ ਦੀ ਪ੍ਰੈਜ਼ੈਂਸ ਇਲਾਕੇ 'ਚ ਵਧਾਈ ਹੈ ਉਹਦੇ ਬਾਰੇ ਵੀ ਜਾਣੂ ਕੀਤਾ ਗਿਆ ਹੈ ਸਾਰੇ ਜਿਹੜੇ ਮੋਰ ਥੈਨ ਸੈਟੀਸਫਾਈਡ ਐ ਸਾਡੀ ਜਿਹੜੇ ਪੁਲਿਸ ਦੀ ਵਰਕਿੰਗ ਤੋਂ ਜਿਹੜੇ ਅਸੀਂ ਦਿਨ ਰਾਤ ਜਿਹੜਾ ਇੱਕ ਕੀਤਾ ਹੋਇਆ ਐ ਇੰਨੀ ਪੁਲਿਸ ਪ੍ਰੈਜ਼ੈਂਸ ਕਰਕੇ ਤੇ ਇਨਾ ਜੋਰ ਲਾ ਕੇ ਜਿਹੜਾ ਪੁਲਿਸ ਵੱਲੋਂ ਸਾਡੇ ਸਾਰੇ ਆਫਸਰਸ ਵੱਲੋਂ ਸਾਰੇ ਕਨਸਟੇਬਲ ਤੋਂ ਲੈ ਕੇ ਮੇਰੇ ਤੱਕ ਜਿਹੜੇ ਅਸੀਂ ਸਾਰੇ ਬਾਹਰ ਹੀ ਤੁਰੇ ਫਿਰਦੇ ਆ ਤੇ ਲੋਕਾਂ ਦੀ ਹਿਫਾਜ਼ਤ ਵਾਸਤੇ ਉਹਨਾਂ ਦੀ ਰਾਖੀ ਵਾਸਤੇ ਸਾਡੇ ਵੱਲੋਂ ਪੂਰੀ ਮਿਹਨਤ ਤੇ ਪੂਰੀ ਐਫਰਟ ਕੀਤੀ ਜਾ ਰਹੀ ਸਰ ਐਸੇ ਤਰ੍ਹਾਂ ਚੱਲੇਗਾ ਇਹ ਬਿਲਕੁਲ ਬਿਲਕੁਲ ਜੀ ਸਰ ਕੀ ਲੱਗਦਾ ਕਿ ਹੁਣ ਠੱਲ ਪਵੇਗੀ ਚੋਰੀਆਂ ਨੂੰ ਜੀ ਸਾਰੇ ਸ਼ਟਰ ਜਿਹੜੇ ਟੁੱਟੇ ਸੀਗੇ ਉਹ ਪੰਜੇ ਆਹ ਜਿਹੜੇ 21 ਜਿਹੜਾ ਗਰੋ ਸੀਗਾ ਜਿਹੜੇ ਮੁੰਡੇ ਸਾਰੇ ਗ੍ਰਿਫਤਾਰ ਕਰ ਲਏ ਆ ਤੇ ਇਹ ਇਵੇਂ ਹੀ ਹੁੰਦਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਈ ਵਾਰੀ ਬੰਦਾ ਸ਼ਰਾਰਤੀ ਜਿਹੜਾ ਚੋਰ ਹੁੰਦਾ ਇਹ ਤਾਂ ਹੁੰਦਾ ਨਹੀਂਗਾ ਵੀ ਓਪਨਲੀ ਚੋਰੀ ਕਰਦਾ ਉਹ ਲੁਕ ਛਿਪ ਕੇ ਉਹਨੇ ਚੋਰੀ ਕਰਨੀ ਹੁੰਦੀ ਹੈ ਚੋਰ ਤਾਂ ਚੋਰੀ ਲੁਕੇ ਹੀ ਕਰੂਗਾ ਤੇ ਉਹ ਜਦੋਂ ਫੜਿਆ ਜਾਂਦਾ ਇਕੱਠੀਆਂ ਹੀ ਉਸ ਤੋਂ 5 4 6 7 ਜਿਹੜੀਆਂ ਚੋਰੀਆਂ ਬਰਾਮਦ ਹੋ ਜਾਂਦੀ ਹੈ ਚੋਰੀਆਂ ਦੇ ਕੇਸ ਸਟ੍ਰੇਸ ਹੋ ਜਾਂਦੇ ਤੇ ਉਵੇਂ ਹੀ ਇਹ ਹੋਇਆ ਵੀ ਸਾਡੀ ਮਿਹਨਤ ਜ਼ਰੂਰ ਕਰਨੀ ਪਈ ਲਗਾਤਾਰ ਉਹਦਾ ਪਿੱਛਾ ਕਰਨਾ ਪਿਆ ਤੇ ਉਹ ਗਰੋ ਵੀ ਫੜ ਲਿਆ ਤੇ ਉਸ ਤੋਂ ਬਿਨਾ ਆ ਤੁਸੀਂ ਦੇਖੋ 21 ਜਣੇ ਅਸੀਂ ਫੜ ਕੇ ਜਿਹੜੇ ਚੋਰ ਐ ਜਾਂ ਸਨੇਚਰ ਐ ਉਹਨਾਂ ਨੂੰ ਫੜ ਕੇ ਅਸੀਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ